ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Jass Brar Boutique channel ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਜੋ ਵੀਡੀਓ ਹੈ ਜੀ, ਕਢਾਈ ਵਾਲੇ ਸੂਟ ਦੀ ਮੈਂ ਕਟਾਈ ਤੁਹਾਨੂੰ ਦੱਸਣ ਲੱਗੀ ਹਾਂ। ਦੇਖੋ ਜੀ, ਕਢਾਈ ਉਸ ਦੀ ਕਿਸ ਹਿਸਾਬ ਦੇ ਨਾਲ ਆ। ਦੇਖੋ, ਵਿੱਚ ਪੇਂਟ ਹੋਇਆ ਹੋਇਆ, ਪਾਸੇ ਗੋਲਡਨ ਥ੍ਰੈਡ ਦੇ ਨਾਲ ਆ ਜਿਹੜਾ ਉਹ ਕਢਾਈ ਵਾਂਗੂ ਵਰਕ ਕੀਤਾ ਹੋਇਆ। ਆ ਲਓ ਜੀ, ਇਹ ਸੂਟ ਦੀ ਮੈਂ ਕਟਾਈ ਤੁਹਾਨੂੰ ਦੇਣੀ ਹੈ। ਇਹਦੀ ਲੈਂਥ ਭੈਣ ਦੇ ਨਾ 38 ਇੰਚ ਤਿਆਰ ਆ, 38 ਆ। ਆ ਦੇਖੋ, ਇਹ ਵਿਚਾਲੇ ਤਾਂ ਵੀਰੇ ਆਹ ਵਾਲਾ ਜਿਹੜੀ ਚੀਜ਼ ਆ ਇਹ ਪੇਂਟ ਹੋਈ ਵੀ ਆ ਆਹ ਵਾਲੀ, ਤੇ ਪਾਸੇ ਆ ਗੋਲਡ ਤਿੱਲੇ ਦੇ ਨਾਲ ਹਨਾ, ਉਹਦੇ ਨਾਲ ਧਾਗੇ ਦੇ ਨਾਲ, ਤਿੱਲੇ ਦੇ ਨਾਲ, ਜੋ ਵੀ ਤੁਸੀਂ ਕਹੋਗੇ ਉਹਦੇ ਨਾਲ ਇਹਨਾਂ ਨੇ ਫਿਨਿਸ਼ਿੰਗ ਦਿੱਤੀ ਹੋਈ ਹੈ ਇਹਨੂੰ। ਤੇ ਹੁਣ ਇਹਦਾ ਜਿਹੜਾ ਡਿਜ਼ਾਈਨ ਆ ਉਹ ਚੈੱਕ ਕਰੋ ਜੀ। ਘੇਰ ਇਹਨਾਂ ਦੇ ਭੈਣ ਦੇ ਜਿਹੜਾ ਹੈਗਾ ਜੀ 19 ਇੰਚ ਆ, ਕਟਾਈ 21 ਇੰਚ ਦੀ ਕੀਤੀ ਜਾਣੀ ਆ। ਇਹਦੇ ਵਿੱਚ ਨਾ ਇਹ ਲਸਰਜ਼ ਆ, ਤਿੰਨ ਲਸਰਜ਼ ਆ, 1, 2 ਔਰ 3, ਠੀਕ ਹੈ। ਤਿੰਨੇ ਹੀ ਆਹ ਵਾਲੀਆਂ ਗੀਆਂ ਜਿਹੜੀਆਂ ਚੌਰਸ ਡੱਬੀ ਜੀ ਆ, ਇਹ ਆ ਗਈਆਂ, ਤੇ ਇਹ ਉੱਪਰ ਤੱਕ ਜਾ ਰਹੇ ਆ ਇਹਨਾਂ ਦੇ ਗਲੇ ਤੱਕ। ਹਲੋ ਜੀ, ਗਲੇ ਤੱਕ ਆ। ਤੇ ਇਹ ਇਹਨਾਂ ਦੇ ਹੈਗਾ ਵਰਕ ਵੀਰੇ ਇਹਨਾਂ ਦੀ ਬਾਜੂ ਦੇ ਉੱਪਰ ਆਹ ਵਾਲਾ, ਤੇ ਬਾਜੂ ਦੇ ਉੱਪਰ ਅੱਗੇ ਵੀ ਆਪਾਂ ਤਿੱਲੇ ਦੇ ਨਾਲ ਗੋਲਡਨ ਤਿੱਲਾ ਜਿਹਾ ਲਗਾ ਕੇ ਤੇ ਉਹਦੇ ਵਿੱਚ ਮੈਂ ਡਿਜ਼ਾਈਨਿੰਗ ਕਰੂੰਗੀ, ਉਹ ਵੀ ਤੁਹਾਨੂੰ ਵੀਡੀਓ ਦੇ ਦੇਵਾਂਗੇ। ਤੇ ਹੁਣ ਨਾ ਤੁਸੀਂ ਇਹਦਾ ਸੈਂਟਰ ਲੈਣਾ, ਜਿਹੜਾ ਸੈਂਟਰ ਤੁਸੀਂ ਨਾ ਇਸ ਤਰ੍ਹਾਂ ਗਾ ਜਿਹੜਾ ਇਹ ਸੂਟ, ਤੇ ਜਿਹੜਾ ਇਹਦਾ ਸੈਂਟਰ ਚੱਕੋਗੇ, ਆਹ ਵਾਲਾ ਜਿਹੜਾ ਸੈਂਟਰ 'ਚ ਆ ਲੈਸਰ ਜਾ ਰਹੀ ਹੈ ਉੱਪਰ ਨੂੰ, ਉਹ ਤੋਂ ਚੱਕੋਗੇ। ਇਸ ਤਰ੍ਹਾਂ ਚੱਕੋਗੇ, ਇਸ ਤਰ੍ਹਾਂ। ਆ ਲਓ ਜੀ, ਇਸ ਤਰ੍ਹਾਂ ਚੱਕ ਲਿਓ। ਇਸ ਤਰ੍ਹਾਂ ਚੱਕ ਕੇ ਸੈਂਟਰ ਨਾ ਇਹਨੂੰ ਉੱਪਰ ਤੱਕ ਜਿੰਨਾ ਆਪਾਂ ਨੂੰ ਚਾਹੀਦਾ ਕੱਪੜਾ, ਆਪਾਂ ਨੂੰ ਚਾਹੀਦਾ ਜੀ 41 42 ਇੰਚ, 38 ਇੰਚ ਲੈਂਥ 39 ਕਮੀਜ਼ ਦੀ, ਤੇ 42 ਇੰਚ ਦੀ ਕਟਾਈ ਕੀਤੀ ਜਾਊਗੀ। 3 ਇੰਚ ਤਰਪਾਈ ਫੋਲਡਿੰਗ ਹੋਊਗਾ, 39 ਇੰਚ ਦੀ ਕਟਾਈ ਹੋਊਗੀ, 38 ਨਹੀਂ 39 ਇੰਚ ਆ। 38 ਉਹਨਾਂ ਦੇ ਪਹਿਲਾਂ ਵਾਲੇ ਸੂਟ ਦਾ ਸੀ, ਉਹ ਕਹਿੰਦੇ ਸੀ 1 ਇੰਚ ਨੀਵਾਂ ਕਰ ਦਿਓ ਜੀ। ਮੈਂ ਕਿਹਾ ਜੀ ਠੀਕ ਹੈ ਜੀ, ਕਰ ਦੇਵਾਂਗੇ ਜੀ। ਆ ਲਓ ਜੀ, ਠੀਕ ਹੈ ਜੀ, ਇਸ ਤਰ੍ਹਾਂ ਵਿਛਾ ਲਿਓ ਵੀਰੇ ਚੰਗੀ ਤਰ੍ਹਾਂ, ਠੀਕ ਹੈ, ਇਸ ਤਰ੍ਹਾਂ ਬਾਲ ਵਗੈਰਾ ਕੱਢ ਲਿਓ, ਇਸ ਤਰ੍ਹਾਂ ਵਿਛਾ ਲਿਓ, ਠੀਕ। ਤੇ ਲਸਰਾਂ ਨਾ, ਲਸਰਾਂ ਦੇ ਨਾਲ ਜਿਹੜੀਆਂ ਲੈ ਜਾ ਰਹੀਆਂ ਉੱਪਰ ਨੂੰ ਬੇਲਾਂ ਤੇ ਆਹ ਵਾਲੀਆਂ ਲਸਰਾਂ, ਇਹਨਾਂ ਨੂੰ ਮੈਚ ਕਰ ਲਿਓ ਵੀਰੇ, ਇੱਕ ਦੂਜੇ ਨਾਲ ਘੱਟ ਵੱਧ ਨਾ ਕੱਟੀਆਂ ਜਾਣ, ਠੀਕ ਹੈ, ਇਸ ਚੀਜ਼ ਦਾ ਧਿਆਨ ਰੱਖਿਓ। ਆ ਲਓ ਜੀ, ਇਹ ਮੈਂ ਵਿਛਾ ਲਿਆ ਵੀਰੇ। ਇਹ ਵਿਛਾਉਣ ਤੋਂ ਬਾਅਦ ਹੁਣ ਤੁਸੀਂ ਇਹਦੀ ਲੈਂਥ ਉਤਾਰਨੀ, ਮੈਂ ਇਹੀ ਦੱਸੂ ਤੁਹਾਨੂੰ ਲੈਂਥ ਹੀ। ਤੇ ਇਸ ਨਾਪ ਦੀ ਜਿਹੜੀ ਤੁਸੀਂ ਕਾਟਾਂ ਦੇਖਣੀ ਔਰ ਸਾਹਮਣਾ ਦੇਖਣਾ, ਇਹ ਸੂਟ ਨਾ ਇਹਨਾਂ ਦੇ ਦੋ ਸੂਟ ਆਏ ਹੋਏ ਸੀਗੇ, ਇੱਕ ਪ੍ਰਿੰਟਡ ਸੂਟ ਆ, ਪ੍ਰਿੰਟਡ ਸੂਟ ਤੇ ਮੈਂ ਤੁਹਾਨੂੰ ਇਹਨਾਂ ਦੀਆਂ ਕਾਟਾਂ ਦੱਸ ਦੂੰਗੀ। ਹੁਣ ਮੈਂ ਤੁਹਾਨੂੰ ਇਹਨਾਂ ਦਾ ਘੇਰ ਕਢਾਈ ਦੇ ਹਿਸਾਬ ਦੇ ਨਾਲ ਜਿਹੜੀ ਉਤਾਰਨ ਦਾ ਤਰੀਕਾ ਹੀ ਦੱਸੂੰਗੀ, ਜੇ ਵੀਡੀਓ ਜ਼ਿਆਦਾ ਲੰਬੀ ਨਾ ਹੁੰਦੀ ਹੋਈ, ਵੀਡੀਓ ਲੰਬੀ ਹੁੰਦੀ ਹੋਈ ਤਾਂ ਫਿਰ ਇੰਨਾ ਕੀ ਦੱਸਾਂਗੇ, ਲੰਬੀ ਹੁੰਦੀ ਹੋਈ ਤਾਂ ਫਿਰ ਮੈਂ ਕਾਟਾਂ ਨਹੀਂ ਦੱਸੂੰਗੀ, ਠੀਕ ਹੈ। ਆ ਲਓ, ਹੁਣ ਤੁਸੀਂ ਇਸ ਤਰ੍ਹਾਂ ਹੋ ਗਿਆ। ਆਹ 3 ਇੰਚ ਉਹਨਾਂ ਨੇ ਐਕਸਟਰਾ ਮਾਰਜਨ ਵੀਰੇ ਛੱਡ ਕੇ ਹੀ ਕਢਾਈ ਕੀਤੀ ਆ। ਆ ਲਓ, ਠੀਕ ਹੈ, ਇਸ ਤੋਂ ਅਲੱਗ-ਅਲੱਗ ਤੁਸੀਂ 39 ਇੰਚ ਨਾਪ ਦਿਓ। ਆ ਲਓ ਜੀ, 39, ਠੀਕ ਹੈ ਜੀ। ਆ ਲਓ ਜੀ, ਠੀਕ ਹੈ ਜੀ। ਇਸ ਤਰ੍ਹਾਂ ਇੱਕ ਨਾ ਹੋਰ ਚੀਜ਼ ਆ ਰਹੀ, ਦੇਖਿਓ ਇੱਥੇ ਹੈਗਾ ਆਪਣੇ ਕੋਲੇ ਜਿਹੜਾ ਕਾਣ ਆ ਰਿਹਾ, ਦੇਖੋ ਹੁਣ ਇੱਥੇ 2, ਇੱਥੇ 2.5, ਇੱਥੇ ਜਾ ਕੇ ਦੇਖਿਓ 2.75, ਇੱਦਾਂ ਆ ਰਿਹਾ ਘੇਰਿਆਂ 'ਚ ਕਾਣ। ਤੇ ਇਹ ਜਿਹੜਾ ਮੇਨ ਘੇਰੇ ਦੇ ਵਿੱਚ ਕਾਣ ਇਹਦੇ ਨਾਲ ਕਮੀਜ਼ ਟੇਢਾ ਹੀ ਜਾਊਗਾ ਨਾ। ਕਢਾਈ ਦੇਖਣ ਕਰਨ ਵੇਲੇ ਉਹ ਬਿਲਕੁਲ ਵੀ ਚੈੱਕ ਨਹੀਂ ਕਰ ਰਹੇ ਪਿੱਛੋਂ ਜਦੋਂ ਸੂਟ ਬਣਦੇ ਆ ਨਾ, ਇਹ ਚੀਜ਼ ਦਾ ਉਦੋਂ ਧਿਆਨ ਦੇਣਾ ਚਾਹੀਦਾ ਉਹਨਾਂ ਨੂੰ। ਹੁਣ ਆਜੋ ਵੀਰੇ ਇਹਨਾਂ ਦੇ ਨਾਪ ਤੇ, ਘੇਰ ਤੇ। ਘੇਰ ਹੈਗਾ 19 ਇੰਚ, ਇੱਥੋਂ ਕਰਾਂਗੇ 21 ਇੰਚ, 10 10 20, 10.5, 21। ਠੀਕ ਹੈ ਜੀ। ਇਸ ਤਰ੍ਹਾਂ ਉਤਾਰ ਲਿਆ ਕਰੋ। ਠੀਕ ਹੈ ਜੀ, ਇਸ ਤਰ੍ਹਾਂ ਉਤਾਰ ਲੈਣਾ ਆਪਾਂ ਨਾਪ। ਮੈਂ ਤੁਹਾਡੇ ਸਾਹਮਣੇ ਉਤਾਰ ਕੇ ਲੈਂਥ ਦੱਸ ਦਿੱਤੀ ਤੇ ਮਾਰਕਿੰਗ ਘੇਰ ਦੀ ਵੀ ਵੀਰੇ ਮੈਂ ਉਤਾਰ ਦਿੰਨੀ ਆ ਇਸ ਤਰ੍ਹਾਂ। ਅੱਧੀ ਕੁ ਇੰਚ ਨਾ ਜੇ ਘੇਰ ਘੱਟ ਜੂਗਾ ਤਾਂ ਘਟਾ ਦਿਓ, ਕੋਈ ਗੱਲ ਨਹੀਂ। ਫਿਰ ਤੁਹਾਡੇ ਜਿਹੜਾ ਡਿਜ਼ਾਈਨ ਆ ਨਾ, ਆ ਜਿਵੇਂ ਲਸਰ ਮੇਰੇ ਕੋਲ ਲੈ ਰਹੀ ਆ ਆਹ ਵਾਲੀ, ਫਿਰ ਮੈਂ ਬਾਜੂ ਤੇ ਡਿਜ਼ਾਈਨਿੰਗ ਤੁਸੀਂ ਵੀ ਕਰ ਸਕਦੇ ਹੋ। ਠੀਕ ਹੈ ਜੀ, ਇਸ ਤਰ੍ਹਾਂ ਬਾਜੂ ਤੇ ਡਿਜ਼ਾਈਨ ਬਣ ਜੂਗਾ ਵਧੀਆ। ਆ ਲਓ ਜੀ, ਹੁਣ ਆ ਗਏ ਆਪਾਂ ਪੂਰੀ ਲੈਂਥ ਦੇ ਉੱਪਰ, ਇੱਥੇ ਉਤਾਰ ਦੇਣੀ। ਲੈਂਥ ਉਤਾਰ ਦਿੱਤੀ। ਠੀਕ ਹੈ ਜੀ। ਹਾਂਜੀ, ਆ ਦੇਖੋ ਜੀ, ਆਪਾਂ ਕੱਪੜੇ ਘੇਰ ਕੱਟ ਲਿਆ, ਘੇਰ ਕੱਟ ਕੇ ਇਹਦੀ ਫੋਲਡਿੰਗ ਕਰ ਲਈ। ਠੀਕ ਹੈ ਜੀ, ਬੈਕ ਦੇ ਪੱਲੇ ਦੀ ਵੀ ਓਨੀ ਹੀ ਫੋਲਡਿੰਗ ਕਰ ਲੈਣੀ ਆ ਔਰ ਫਰੰਟ ਦੀ ਵੀ ਆਪਾਂ ਫੋਲਡਿੰਗ ਕਰ ਲਈ। ਠੀਕ ਹੈ ਜੀ, ਫਰੰਟ ਦੀ ਫੋਲਡਿੰਗ ਕਰਕੇ, ਬੈਕ ਦੀ ਫੋਲਡਿੰਗ ਕਰਕੇ ਇਹਨਾਂ ਨੂੰ ਵਿਛਾ ਲੈਣਾ ਚੰਗੀ ਤਰ੍ਹਾਂ, ਬਲ ਵਗੈਰਾ ਕੱਢ ਲੈਣੇ ਆ, ਕਿਤੋਂ ਵੀ ਕੋਈ ਬਲ ਨਹੀਂ ਹੋਣਾ ਚਾਹੀਦਾ। ਠੀਕ ਹੈ ਜੀ, ਕੱਪੜੇ ਦੇ ਵਿੱਚ। ਔਰ ਬੈਕ ਦੇ ਪੱਲੇ ਦੀਆਂ ਕਾਟਾਂ ਔਰ ਫਰੰਟ ਦੇ ਪੱਲੇ ਦੀਆਂ ਇਕੱਠੀਆਂ ਕਾਟਾਂ ਪੈਣਗੀਆਂ ਮੋਢੇ ਦੀਆਂ।
ਹਾਂ, ਬੈਕ ਦਾ ਪੱਲਾ ਜੀ, ਇਹਦੇ ਉੱਪਰ ਆਪਾਂ ਫਰੰਟ ਦਾ ਪੱਲਾ ਜਿਹੜਾ ਆਪਣਾ ਕਢਾਈ ਵਾਲਾ ਵਰਕ ਹੋਇਆ ਵਾ, ਵਰਕ ਦਾ ਮੈਂ ਤੁਹਾਨੂੰ ਚੰਗੀ ਤਰ੍ਹਾਂ ਸਮਝਾ ਦਿੱਤਾ। ਚਲੋ ਮੈਂ ਕਿਹਾ ਵੀਡੀਓ ਹੋਰ ਆਪਾਂ ਦੇ ਦਿੰਦੇ ਹਾਂ ਤੁਹਾਨੂੰ, ਕਾਟਾਂ ਦਾ ਵੀ ਸਮਝਾ ਦਿੰਦੇ ਹਾਂ, ਠੀਕ ਹੈ ਜੀ। ਆ ਲਓ ਜੀ, ਇਸ ਤਰ੍ਹਾਂ ਇਹਨਾਂ ਨੂੰ ਚੰਗੀ ਤਰ੍ਹਾਂ ਵੀਰੇ ਵਿਛਾ ਲੈਣਾ। ਘੇਰ ਜਿਹੜਾ ਹੈਗਾ ਆਪਣਾ 18 ਇੰਚ ਤਿਆਰ ਆ, ਹਿੱਪ ਜਿਹੜੀ ਹੈਗੀ 36 ਇੰਚ ਤਿਆਰ ਆ, 18 18 36 ਹੁੰਦੇ ਆ, ਠੀਕ ਹੈ ਜੀ। ਤੇ ਕਮਰ ਇਹਨਾਂ ਦੀ ਹੈਗੀ ਆ ਜੀ 14 ਇੰਚ, 28 ਇੰਚ ਆ, ਫੁੱਲ ਹਾਫ 14 ਗੀ। ਤੇ ਸਾਥੀ ਇਹਨਾਂ ਦੀ ਫੁੱਲ ਨਾਪ ਹੈਗੀ ਆ 32 ਤੇ ਹਾਫ ਨਾਪ ਹੈਗਾ ਜੀ 16, ਠੀਕ ਹੈ ਜੀ। ਇਸ ਤਰ੍ਹਾਂ ਹੋਊਗਾ। ਆਪਾਂ ਵਿਛਾ ਲਿਆ ਕੱਪੜੇ ਨੂੰ ਚੰਗੀ ਤਰ੍ਹਾਂ, ਬਲ ਵਗੈਰਾ ਕੱਢ ਲਏ ਔਰ ਵਿਛਾ ਕੇ ਫਿਰ ਮੈਂ ਤੁਹਾਨੂੰ ਅੱਗੇ ਅੱਗੇ ਦੱਸਦੀ ਹਾਂ ਇਹਦੇ ਮਾਰਕਿੰਗ ਦਾ, ਠੀਕ ਹੈ ਜੀ। ਆ ਲਓ, ਬਸ ਇੰਨਾ ਕਿ ਇਹਦੇ ਵਿੱਚ ਜਿਹੜਾ ਆਪਾਂ ਵੱਧ ਮਾਰਜਨ ਇੰਨਾ ਕੀ ਰੱਖਾਂਗੇ, ਇਸ ਤੋਂ ਵੱਧ ਨਹੀਂ ਰੱਖਾਂਗੇ। ਆ ਲਓ ਜੀ, ਆਪਾਂ ਕੱਪੜਾ ਚੰਗੀ ਤਰ੍ਹਾਂ ਵਿਛਾ ਲਿਆ। ਹੁਣ ਇਹਨਾਂ ਦਾ ਤੀਰਾ ਜੀ, ਤੀਰਾ ਇਹਨਾਂ ਦੇ ਹੈਗਾ ਜੀ 12 ਇੰਚ। ਕਾਟਾ ਨਹੀਂ ਦੱਸੂ, ਕਾਟਾਂ ਦੀ ਮਾਰਕਿੰਗ ਕਰਕੇ ਦੱਸੂ, ਕਟਾਈ ਨਹੀਂ ਦੱਸੂਗੀ ਮੈਂ, ਠੀਕ ਹੈ ਜੀ। ਕਟਾਈ ਤੁਸੀਂ ਕਰ ਲਿਓ, ਕੋਈ ਗੱਲ ਨਹੀਂ। 12, 6, ਮੋਢਾ 7। ਹਲੋ ਜੀ, ਮੋਢਾ 7, ਇੱਥੋਂ 6 ਤੋਂ 5.5 ਜੀ, ਪਤਾ ਹੀ ਹੈ ਤੁਹਾਨੂੰ, ਠੀਕ ਹੈ ਜੀ। 5.5 ਔਰ 6 ਨੂੰ ਇਸ ਤਰ੍ਹਾਂ ਮਿਲਾਓ ਔਰ ਇਸ ਤਰ੍ਹਾਂ ਕਰ ਦਿਓ, ਠੀਕ ਹੈ ਜੀ। ਕਸ ਤੋਂ ਲੈ ਕੇ ਹਿੱਪ ਤੱਕ ਦਾ ਜਿਹੜੀ ਸੀਨ ਆ ਗਈ ਉਹ ਹੈਗੀ ਇਹਨਾਂ ਦੀ 16 ਇੰਚ ਜੀ, 15 ਇੰਚ ਤਿਆਰ ਆ, 16 ਦੀ ਕਟਾਈ ਆ, ਠੀਕ ਹੈ ਜੀ। ਹਿੱਪ ਤੇ ਇਹਦੇ ਕਮਰ ਦਾ ਨਾਪ ਪਹਿਲਾਂ ਲਾਵਾਂਗੇ ਆਪਾਂ, ਕਮਰ ਪਾਵਾਂਗੇ 12.5 ਇੰਚ ਤੇ ਇੱਥੇ ਸਾਤੀ ਦਾ ਨਾਪ ਆ। ਸਾਹਮਣਾ ਇਹਨਾਂ ਦਾ ਹੈਗਾ 13 ਜੀ, ਇੱਥੇ ਪਊਗੀ 1.5 ਇੰਚ ਦੀ ਕਾਟ ਸਾਹਮਣੇ ਦੇ ਹਿਸਾਬ ਦੇ ਨਾਲ ਫਰੰਟ ਦੀ, ਬੈਕ ਦੀ ਪਊਗੀ 2.25, 2.5 ਦੀ। ਆ ਲਓ ਜੀ, ਬੈਕ ਦੀ 2.5 ਇੰਚ ਦੀ ਕਾਟ, ਠੀਕ ਹੈ ਜੀ। ਅੱਧਾ ਇੰਚ ਇੱਥੋਂ ਡਾਊਨ ਪਾਉਣਾ, 2.5, 2.25, 2.25 ਤੋਂ ਅੱਧਾ ਇੰਚ ਇਸ ਤਰ੍ਹਾਂ ਡਾਊਨ ਕਰ ਦਿਓ। ਤੇ ਕਮਰ ਸਾਤੀ ਫੁੱਲ ਨਾਪ 32, ਹਾਫ ਨਾਪ 16, 16 ਦਾ ਅੱਧ 8, 8 ਦੇ ਵਿੱਚ ਅੱਧਾ ਇੰਚ ਪਲੇਟ ਮਾਰਜਨ 8.5 ਜੀ। ਕਮਰ ਫੁੱਲ ਨਾਪ 14, 34, ਹਾਫ ਨਾਪ, ਫੁੱਲ ਨਾਪ 28 ਸੌਰੀ ਜੀ, ਤੇ ਹਾਫ ਨਾਪ 14, 14 ਦਾ ਅੱਧ 7, 7 ਦੇ ਵਿੱਚ ਅੱਧਾ ਇੰਚ ਪਲੇਟ ਮਾਰਜਨ 7.5 ਜੀ। ਹਿੱਪ ਫੁੱਲ ਨਾਪ 36, ਹਾਫ ਨਾਪ 18, 18 ਦਾ ਅੱਧ 9 ਜੀ। ਲਓ ਜੀ, ਠੀਕ ਹੈ ਜੀ। ਕਿਤੋਂ ਵੀ ਨਾ ਸਮਝ ਆਈ ਹੋਈ ਕਮੈਂਟ ਕਰ ਸਕਦੇ ਆ ਆਉਣ ਵਾਲੀ ਵੀਡੀਓ ਦੇ ਵਿੱਚ, ਠੀਕ ਹੈ ਜੀ। ਆਪਣੇ ਵੱਲੋਂ ਪ੍ਰੋਪਰ ਤੁਹਾਨੂੰ ਸਮਝਾਇਆ ਜਾਂਦਾ, ਫਿਰ ਵੀ ਕਿਤੋਂ ਕੋਈ ਚੀਜ਼ ਨਾ ਸਮਝ ਆਈ ਹੋਈ ਤਾਂ ਕਮੈਂਟ ਕਰਕੇ ਪੁੱਛ ਸਕਦੇ ਆ ਜੀ। ਕਦੋਂ ਵੀ ਮਰਜ਼ੀ ਕਮੈਂਟ ਕਰ ਦਿਓ, ਕਮੈਂਟਾਂ ਦੇ ਜਵਾਬ ਤੁਹਾਡਿਆਂ ਦੇ ਦਿੱਤੇ ਜਾਣਗੇ, ਠੀਕ ਹੈ ਜੀ। ਜਿੱਥੋਂ ਇੱਥੋਂ ਕੱਪੜਾ ਸ਼ੁਰੂ ਕਰਨਾ, ਕਾਟ ਪਾਉਂਦੇ ਆਉਣਾ, ਨਾਲ ਹੀ ਜਿਵੇਂ ਜਿਵੇਂ ਆਪਣੀ ਸ਼ੇਪ ਦੀ ਮਾਰਕਿੰਗ ਕੀਤੀ ਆ ਉਵੇਂ ਉਵੇਂ ਕਟਾਈ ਕਰ ਦੇਣੀ ਆ। ਓਕੇ ਜੀ, ਹੁਣ ਆ ਗਏ ਤੁਸੀਂ ਚਾਰੇ ਪੱਲੇ ਚੱਕਣੇ ਆ, ਚਾਰੇ ਪੱਲੇ ਚੱਕ ਕੇ ਇਸ ਤਰ੍ਹਾਂ ਕਾਟ ਪਾ ਦੇਣੀ ਆ ਵੀਰੇ।
ਆਹ ਅੱਧੇ ਇੰਚ ਡਾਉਣ ਵਾਲੀ ਵੀ ਪਾ ਦੇਣੀ ਆ, ਠੀਕ ਹੈ। ਹੁਣ ਉੱਪਰਲਾ ਪੱਲਾ ਇਸ ਤਰ੍ਹਾਂ ਉਠਾਉਂਗੇ ਹਲਕਾ ਜਿਹਾ ਤੇ ਇਹਦੀ ਕਾਟ ਪਾ ਦੇਵਾਂਗੇ। ਆਹ ਲਓ ਜੀ, ਠੀਕ ਹੈ ਜੀ, ਇਸ ਤਰ੍ਹਾਂ ਲਾ ਦਿਓ। ਤੇ ਮੈਂ ਕਟਾਈ ਵੀ ਦੱਸਤੀ, ਮੈਂ ਤੁਹਾਨੂੰ ਕਿਹਾ ਸੀ ਮੈਂ ਕਟਾਈ ਨਹੀਂ ਦੱਸਣੀ, ਕਟਾਈ ਵੀ ਦੱਸਤੀ, ਠੀਕ ਹੈ। ਮਾਰਕਿੰਗ ਉਹੀ ਪਲੇਟਾਂ ਦੀ ਇਹਨਾਂ ਦੀ ਹੋਣੀ ਹੈ 10.5 ਤੇ 10.5 ਤਿਆਰ ਆ, 11.5 ਦੀ ਮਾਰਕਿੰਗ ਕਰ ਲਿਓ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ ਹੋਈ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਇਸੇ ਤਰ੍ਹਾਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਧੰਨਵਾਦ ਜੀ। ਆ ਮੈਂ ਸਾਥੀ ਪੈਪਰ ਦੀ ਮਾਰਕਿੰਗ ਲਿਖ ਦਿੱਤੀ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ, ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।